ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਸਤਿਕਾਰ। ਭਲਾ ਮੰਗਾਂਗੀ ਸਰਬੱਤ ਦਾ ਤੇ ਚੜ੍ਹਦੀ ਕਲਾ ਮੰਗਦੀ ਹਾਂ ਹਮੇਸ਼ਾ ਹੀ ਆਪਣੇ ਵੀਰ ਹਰਭਜਨ ਮਾਨ ਦੀ ਔਰ ਆਖਰੀ ਸਾਹ ਤੱਕ ਮੰਗੂੰਗੀ। ਗੱਲ ਕਰਦੀ ਹਾਂ ਈਰਖਾ ਤੇ ਸਾੜਾ। ਜੇ ਕੋਈ ਇਨਸਾਨ, ਜੇ ਕੋਈ ਮਾਤੜ ਮੇਰੇ ਵਰਗਾ ਕੋਈ, ਕਿਸੇ ਬੰਦੇ ਨੇ ਕੋਈ ਇੱਕ ਨਿਸ਼ਚਾ ਕੀਤਾ ਕਿ ਮੈਂ ਆਹ ਚੀਜ਼ ਕਰਨੀ ਆ, ਉਹ ਮਿਹਨਤ ਕਰਕੇ ਉਸ ਮੁਕਾਮ ਤੇ ਪਹੁੰਚ ਗਿਆ। ਪਰ ਮੈਂ ਤਾਂ ਫੇਰ ਕਹਿੰਦੀ ਹਾਂ ਵੀ ਸਾਨੂੰ ਤਾਂ ਵੀਰ ਨੇ ਇਹ ਸਿਖਾਇਆ, ਅਜੇ ਮੈਂ ਹੋਰ ਬੜਾ ਕੁਝ ਕਰਨਾ, ਠਹਿਰ ਜਿੰਦੜੀਏ ਠਹਿਰ। ਪਰ ਕਈ ਸੜਦੇ ਆ, ਉਹ ਸੜਨ ਦਾ ਬਹਾਨਾ ਲੱਭਦੇ ਆ, ਉਹ ਹੋਰ ਤਰ੍ਹਾਂ ਈਰਖਾ ਕਰਦੇ ਨੇ। ਜਾਂ ਤਾਂ ਅਗਲੇ ਨੂੰ ਨਾ ਸਿੱਧੀ ਟੱਕਰ ਲਾਓ ਤੇ ਅਗਲਾ ਵੀ ਤੁਹਾਨੂੰ ਜਵਾਬ ਦੇ ਦੇਵੇ। ਜਿਹੜੇ ਬਹਾਨੇ ਲੱਭਣੇ ਨੇ, ਇਹ ਇਹ ਚੰਗੇ ਨਹੀਂ ਲੱਗਦੇ ਹੁੰਦੇ। ਇਹਦੇ 'ਚ ਤੁਸੀਂ ਜ਼ੀਰੋ ਹੋ ਫਿਰ, ਜੇ ਤੁਸੀਂ ਬਹਾਨੇ ਲੱਭ ਲੱਭ ਸੜ।